ਦੱਸੋ, ਧੰਨਵਾਦ।
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਉਰੇ ਆਏ ਹੋ।
ਬਾਅਦ ਚ। ਆਇਆ ਬਜਿੰਦਰ, ਆਇਆ।
ਆ ਜਾਓ।
ਕੈਂਡੀਡੇਟ ਤਾਂ ਕਹਿੰਦੇ ਵੀ ਅਸੀਂ ਐਲਾਨ ਕਰਦੇ ਹਾਂ ਜੀ।
ਅੱਛਾ, ਹਾਂਜੀ, ਬਸ ਇਹ ਐਕਚੁਅਲੀ ਬੰਦਾ
ਮੈਂ ਬੁਲਾ ਉਹਨਾਂ ਨੂੰ, ਮੈਂ ਬੁਲਾਵਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਸਰਬਜੀਤ ਸਿੰਘ ਖਾਲਸਾ ਤੋਂ ਜਾਣਦੇ ਸਾਰੇ, ਜਿਨ੍ਹਾਂ ਨੇ ਆਪਣੇ ਬਠਿੰਡੇ ਤੋਂ ਪਹਿਲਾਂ ਜ- ਪਾਰਲੀਮੈਂਟ ਦੀ ਚੋਣ ਲੜੀ ਦੋ ਹਜ਼ਾਰ ਚਾਰ ਚ, ਤੇ ਇਹਨਾਂ ਦੇ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ, ਉਹਨਾਂ ਦੇ ਸਪੁੱਤਰ ਨੇਗੇ ਤੇ ਅੱਜ ਤੁਹਾਡੇ ਨਾਲ ਗੱਲਬਾਤ ਰੂਬਰੂ ਕਰਨ ਆਏ ਨੇ। ਹੁਣ ਮੈਂ ਸਰਬਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਅਗਲੀ ਗੱਲ ਆਪਣੀ ਸ਼ੁਰੂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਰੇ ਐਲਾਨ ਕਰਨ ਆਏ ਹਾਂ ਕਿ ਅਸੀਂ ਜਿਹੜੀ
ਆਏ ਰੋਡ ਸਾਹਿਬ, ਆਜੋ।
ਆ ਜਾਓ, ਇਹਨਾਂ ਨੂੰ ਬੈਠੋ ਸਾਹਿਬ ਨੂੰ ਮਹਾਰਾਜ, ਆ ਜਾਓ ਇੱਧਰ
ਬੜਾ ਸਾਰੇ ਪਾਸੇ ਵੇਖਦੇ ਆ।
ਇੱਕ ਵਾਰੀ ਆ ਜਾਓ ਨਾ, ਪਹਿਲਾਂ ਬੈਠ ਜਾਓ।
ਤੁਸੀਂ ਉਰੇ ਆਜੋ ਬਾਈ, ਖੜ ਜਾਓ।
ਤੁਸੀਂ ਕਹਿਣਾ ਸ਼ੁਰੂ ਕਰਕੇ ਨਾ ਜੀ ਰੋਕੋ ਨਾ।
ਹਾਂ, ਮੈਂ ਸਮਝ ਗਿਆ। ਹੁਣ ਬੈ ਹੁਣ ਕਿਸੇ ਨੇ ਨਹੀਂ ਆਉਣਾ, ਸੌਰੀ, ਹੁਣ ਕਿਸੇ ਨੇ ਨਹੀਂ ਆਉਣਾ। ਹਾਂਜੀ, ਸੌਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਰੇ ਇਸ ਲਈ ਐਲਾਨ ਇਸ ਲਈ ਆਏ ਹਾਂ ਕਿ ਅਸੀਂ ਐਲਾਨ ਕਰਨ ਆਏ ਹਾਂ ਕਿ ਮੈਂ ਸਰਬਜੀਤ ਸਿੰਘ ਖਾਲਸਾ, ਸਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਐਲਾਨ ਕਰਦਾ ਕਿ ਅਸੀਂ ਆਜ਼ਾਦ ਐਜ਼ ਅ ਆਜ਼ਾਦ ਉਮੀਦਵਾਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਕੰਟੈਸਟ ਕਰਾਂਗਾ।
ਜਿਵੇਂ ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਅੰਮ੍ਰਿ- ਅੰਮ੍ਰਿਤਸਰ ਨਾਲ ਰਲ ਕੇ ਚੋਣ ਲੜੀ ਸੀ, ਇਸ ਵਾਰ ਉਹਨਾਂ ਨੇ ਸਮਰਥਨ ਕੀਤਾ ਜਾਂ ਤੁਸੀਂ ਪਹੁੰਚ ਕਰੀ ਹੋਵੇ?
ਹਾਂਜੀ। ਮੈਂ ਜੀ ਵੈਸੇ ਤਾਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮੈਂ ਕਦੀ ਪਹਿਲਾਂ ਵੀ ਕਦੇ ਮੈਂ ਆਪ ਅਪਰੋਚ ਨਹੀਂ ਸੀ ਕੀਤੀ ਵੀ ਮੈਨੂੰ ਟਿਕਟ ਦਿੱਤੀ ਜਾਵੇ, ਤਾਂ ਉਹ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹੀ ਮੈਨੂੰ ਅਪਰੋਚ ਕੀਤੀ ਸੀ ਦੋ ਵਾਰੀ ਕਿ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜੋ, ਤੇ ਫਿਰ ਬਾਅਦ ਦੇ ਵਿੱਚ ਨਹੀਂ ਕੋਈ ਰਾਬਤਾ ਹੋਇਆ ਕਿਉਂਕਿ ਮੈਂ ਇਲੈਕਸ਼ਨ ਨਹੀਂ ਲੜੀ ਸੱਤ ਤੋਂ ਬਾਅਦ। ਫਿਰ ਹੁਣ ਮੇਰਾ ਮਨ ਵਿਚਾਰ ਬਣਿਆ ਸੀ, ਕਿਉਂਕਿ ਮੈਨੂੰ ਫਰੀਦਕੋਟ ਦੀ ਸੰਗਤ ਨੇ ਹੀ ਅਪਰੋਚ ਕੀਤਾ, ਮੇਰਾ ਆਪਣਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ। ਫਰੀਦਕੋਟ ਦੀ ਸੰਗਤ ਹੀ ਆਈ ਸੀ ਜੀ ਬਈ ਜਿਹੜੀ ਉੱਥੇ ਮੇਨ ਮੁੱਦਾ ਇਹ ਸੀਗਾ ਬਈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਆ ਫਰੀਦਕੋਟ ਦੇ ਵਿੱਚ, ਤੇ ਬਈ ਉਸ ਦਾ ਜਿੰਨੀਆਂ ਵੀ ਹੁਣ ਇਹ ਸਰਕਾਰ ਬਣੀ ਭਗਵੰਤ ਮਾਨ ਦੀ ਤੇ ਹੋਰ ਪਹਿਲਾਂ ਵਾਲੀਆਂ ਜਿਹੜੀ ਸਰਕਾਰ ਸੀਗੀ, ਬਈ ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਨਾਕਾਮ ਰਹੀ ਹੈ। ਤੇ ਕਿਉਂਕਿ ਪਹਿਲਾਂ ਤੁਹਾਨੂੰ ਪਤਾ ਵੀ ਜਦੋਂ ਜਿਹੜੀ ਸਰਕਾਰ ਬਣੀ ਹੈ, ਇਹਨਾਂ ਮੇਨ ਵਾਅਦਾ ਆਹੀ ਕੀਤਾ ਸੀ ਬਈ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਤੇ ਬਈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਬਈ ਉਹਨਾਂ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਪਰ ਉਹ ਨਾਕਾਮ ਰਹੀ ਹੈ। ਇਸ ਲਈ ਮੈਨੂੰ ਇਸ ਲਈ ਇਹਨਾਂ ਨੇ ਅਪਰੋਚ ਕੀਤਾ ਹੈ ਕਿਉਂਕਿ ਸਾਡੇ ਜਿਹੜੀ ਪਰਿਵਾਰ ਨੇ ਪਹਿਲਾਂ ਵੀ ਪੰਥ ਵਾਸਤੇ ਕੁਰਬਾਨੀ ਕੀਤੀ ਹੈ ਤੇ ਸਾਡੇ ਮਨ ਦੇ ਵਿੱਚ ਪੰਥ ਵਾਸਤੇ ਦਰਦ ਵੀ ਬਹੁਤ ਹੈ, ਕਿਉਂਕਿ ਸਿਆਸੀ ਬੰਦੇ ਨੂੰ ਕਿਸੇ ਧਰਮ ਦਾ ਕੋਈ ਦਰਦ ਨਹੀਂ ਹੁੰਦਾ। ਅਸੀਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਤੇ ਹੁਣ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਅਦਬ ਸਤਿਕਾਰ ਹੈ ਸਾਡੇ ਮਨ ਦੇ ਵਿੱਚ। ਇਸ ਲਈ ਤੇ ਮੈਂ ਮੇਰੇ ਤੋਂ ਜਿਹੜੀ ਸੰਗਤ ਨੇ ਇਹੀ ਉਮੀਦ ਲੈ ਕੇ ਆਈ ਹੈ ਕਿ ਅਸੀਂ ਜਿੱਤ ਕੇ ਇਹਨਾਂ ਨੂੰ ਘੱਟੋ ਘੱਟ ਹੋਰ ਨਹੀਂ, ਇਹਨਾਂ ਦੇ ਨਾਮ ਤਾਂ ਅਸੀਂ ਐਕਸਪੋਜ਼ ਕਰੀਏ, ਬਈ ਜਨਤਕ ਕਰੀਏ ਵੀ ਕਿਹੜੇ ਬੰਦਿਆਂ ਨੇ ਬੇਅਦਬੀ ਕੀਤੀ ਹੈ ਤੇ ਕਿਹਦਾ ਮੇਨ ਰੋਲ ਸੀ।
ਤੁਹਾਨੂੰ ਵੀ ਲੱਗਦਾ ਜੀ ਸਾਰੀਆਂ ਤਿੰਨੇ ਸਰਕਾਰਾਂ ਜਿਹੜੀਆਂ ਅਕਾਲੀ ਦਲ, ਕਾਂਗਰਸ, ਆਪ, ਤਿੰਨਾਂ ਦਾ ਰੋਲ ਇੱਕੋ ਜਿਹਾ ਹੀ ਰਿਹਾ ਜੀ ਬੇਅਦਬੀ ਦੇ ਮਸਲੇ 'ਤੇ?
ਇਹ ਤਾਂ ਜੀ ਹੁਣ ਜਦੋਂ ਅਸੀਂ ਐਵੇਂ ਹੁਣ ਕਿਸੇ ਦਾ ਕੋਈ ਨਾਂ ਨਹੀਂ ਲੈ ਸਕਦੇ। ਇਹ ਤਾਂ ਜਦੋਂ ਅਸੀਂ ਜੇ ਮਹਾਰਾਜ ਨੇ ਪਾਵਰ ਬਖਸ਼ੀ ਸਾਨੂੰ, ਅਸੀਂ ਜਿਹੜੀ ਜਾਂਚ ਕਰਾਂਗੇ, ਕਰਾਵਾਂਗੇ, ਫਿਰ ਉਹਦੇ ਵਿੱਚ ਨਿਕਲ ਕੇ ਜੋ ਆਊਗਾ ਉਹ ਜਨਤਕ ਕਰਾਂਗੇ।
ਹੋਰ ਵੀ
ਇਹਦੇ ਤੋਂ ਇਲਾਵਾ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ ਕੋਲ ਕੋਈ?
ਮੁੱਦਾ ਜੀ ਇੱਕ ਤਾਂ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਉਹ ਕਿਸਾਨਾਂ ਦਾ ਵੀ ਹੈ, ਉਹ ਸਾਡਾ ਵੀ ਹੈ। ਜਿਹੜਾ ਵੀ ਇਨਸਾਨ ਰੋਟੀ ਖਾਂਦਾ ਹੈ, ਉਹ ਸਾਰਿਆਂ ਦਾ ਮੁੱਦਾ ਹੈ ਉਹਨਾਂ ਦਾ। ਤੇ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈ ਕੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਵੇਂ ਮੋਦੀ ਸ- ਨੇ ਆਪਣਾ ਪਹਿਲਾਂ ਇਹਨਾਂ ਨੂੰ ਵਾਅਦਾ ਕਰਕੇ ਉਠਾਤਾ ਧਰਨੇ ਤੋਂ ਤੇ ਬਾਅਦ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕੀਤਾ, ਇਹ ਬਹੁਤ ਮੰਦਭਾਗੀ ਗੱਲ ਹੈ। ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ।
ਹੋਰ ਬਹੁਤ ਅਹ, ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਹੈ?
ਉਹਨਾਂ ਨੂੰ ਬੇਨਤੀ ਕਰਦੇ।
ਹਾਂਜੀ, ਕਈ ਅਸੀਂ ਐਕਚੁਅਲੀ ਅਸਲ ਗੱਲ ਇਹ ਆ ਵੀ ਅਸੀਂ ਖੜਨਾ ਤਾਂ ਆਜ਼ਾਦ ਹੀ ਹੈ। ਬਾਕੀ ਕੋਈ ਵੀ ਪਾਰਟੀ ਆ ਕੇ ਸਾਨੂੰ ਸਹਿਯੋਗ ਦੇ ਸਕਦੀ ਹੈ, ਸਾਡੇ ਦਰਵਾਜ਼ੇ ਖੁੱਲੇ ਆ। ਕੋਈ
ਸਰਬਜੀਤ ਜੀ, ਤੁਸੀਂ ਇਲੈਕਸ਼ਨ ਪਹਿਲਾਂ ਵੀ ਲੜਿਆ, ਲੇਕਿਨ ਬਠਿੰਡਾ ਤੋਂ।
ਹਾਂਜੀ।
ਤੁਸੀਂ ਬਠਿੰਡਾ ਤੋਂ ਇਲੈਕਸ਼ਨ ਲੜ ਕੇ ਚਲੇ ਗਏ, ਕਿ ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਤੁਸੀਂ ਕਦੇ ਆਏ ਜਾਂ ਕਦੇ ਕੋਈ
ਬਹੁਤ ਵਾਰੀ ਆਏ ਜੀ।
ਨਹੀਂ ਆਇਆ ਜੀ।
ਨਹੀਂ, ਕਦੇ ਕੋਈ ਕਿਸੇ ਦੇ ਦੁੱਖ ਤਕਲੀਫ ਜਾਂ ਕੋਈ ਕੋਈ ਹੋਰ ਕੋਈ ਕਦੇ ਸੌ ਲੋਕਾਂ ਦੀਆਂ ਜਿਹੜੀਆਂ ਅੱਜ ਕੱਲ੍ਹ ਤਕਲੀਫਾਂ ਨੇ ਜਾਂ
ਜਦੋਂ ਮੈਨੂੰ ਫੋਨ ਕਰਿਆ ਮੈਂ ਉਦੋਂ ਲੈ
ਹਾਂਜੀ।
ਅਹ, ਇੰਨੇ ਮੁੱਦੇ ਉੱਠੇ ਨੇ, ਕੋਈ ਉਹਦੇ ਤੇ ਆਪਣਾ ਕਦੇ ਅੱਜ ਤੱਕ
ਜਦੋਂ ਨਹੀਂ, ਮੈਂ ਆਪ ਜੀ ਨੂੰ ਦੱਸ ਦਿੰਦਾ ਵੀ ਜਦੋਂ ਮੈਂ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਸ ਤੋਂ ਬਾਅਦ ਵੀ ਮਤਲਬ ਜਿਹੜੇ ਤਾਂ ਦੇਖੋ ਜੀ ਮੇਰੇ ਆਪਣੇ ਇਹ ਜ਼ਿਆਦਾ ਨੇੜੇ ਰਹੇ ਆ ਇਲੈਕਸ਼ਨ ਦੇ ਟਾਈਮ ਦੇ ਵਿੱਚ, ਉਹਨਾਂ ਨਾਲ ਮੇਰਾ ਹੁਣ ਵੀ ਬਹੁਤ ਰਾਬਤਾ ਹੈ। ਮੈਂ ਦੁੱਖ ਸੁੱਖ, ਵਿਆਹ ਸ਼ਾਦੀ ਵਿੱਚ ਆਉਣਾ ਜਾਂਦਾ। ਤੇ ਜਿਹੜੇ ਆਮ ਲੋਕ ਸੀਗੇ ਪਿੰਡਾਂ ਵਾਲੇ, ਉਹਨਾਂ ਨੇ ਜਦੋਂ ਵੀ ਇਲੈਕਸ਼ਨ ਤੋਂ ਬਾਅਦ ਜਿੰਨੀ ਕੁ ਦੇਰ ਵੀ ਮੇਰਾ ਉਹਨਾਂ ਨਾਲ ਰਾਬਤਾ ਰਿਹਾ ਹੈ, ਮੈਂ ਆਉਣਾ ਜਾਂਦਾ ਰਿਹਾ।
ਉਸ ਤੋਂ ਬਾਅਦ ਤੁਸੀਂ ਬਸਪਾ 'ਚ ਵੀ ਚਲੇ ਗਏ ਸੀ?
ਹਾਂਜੀ, ਬੀਐਸਪੀ ਦੇ ਵਿੱਚ ਵੀ ਅਸੀਂ ਕਿਸੇ ਦੇ ਬਸ ਕੋਈ ਕਿਸੇ ਸੱਜਣ ਮਿੱਤਰ ਦੇ ਕਹੇ ਤੇ ਹੀ ਅਸੀਂ ਉਹ ਸਟੈਪ ਲਿਆ ਸੀ, ਜਦ ਕਿ ਉਹ ਸਾਨੂੰ ਨਹੀਂ ਕਰਨਾ ਚਾਹੀਦਾ ਸੀ, ਉਹ ਗਲਤ ਸਟੈਪ ਸੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਜੋ ਕਹਿੰਦਾ ਵੀ ਅਸੀਂ ਪੰਥਕ ਪਾਰਟੀ ਆ, ਪੰਜਾਬ ਪੰਜਾਬੀ ਦੀ ਪਾਰਟੀ ਆ, ਉਹਨਾਂ ਨੇ ਕਿਤੇ ਅਪਰੋਚ ਕਰੀ ਸ਼ੁਰੂ ਤੋਂ ਲੈ ਕੇ?
ਨਹੀਂ ਜੀ, ਜੇਕੋ ਜੇ ਪੰਥਕ ਪਾਰਟੀ ਹੈ, ਆਪਣੇ ਆਪ ਨੂੰ ਕਹਿੰਦੀ ਹੈ, ਤਾਂ ਹਮਾਇਤ ਕਰੇ ਸਾਡੀ। ਤੇ ਅਸੀਂ ਸਾਡੇ ਹਰੇਕ ਪਾਰਟੀ ਵਾਸਤੇ ਦਰਵਾਜ਼ੇ ਖੁੱਲੇ ਹੈ। ਅਸੀਂ ਲੜਾਂਗੇ ਪਰ ਆਜ਼ਾਦ, ਸਾਨੂੰ ਹਮਾਇਤ ਕੋਈ ਵੀ ਕਰ ਸਕਦਾ।
ਉੱਥੇ ਇੰਨੇ ਕੈਂਡੀਡੇਟ ਜਿਹੜੇ ਭਾਜਪਾ ਨੇ ਵੀ ਉਠਾਇਆ, ਮਤਲਬ ਉੱਥੋਂ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ, ਅਹ ਅਕਾਲੀ ਦਲ ਵੱਲੋਂ ਵੀ ਹੋ ਗਿਆ, ਅਹ ਆਪ ਵੱਲੋਂ ਵੀ ਹੋ ਗਿਆ, ਹਜੇ ਇਹਨਾਂ ਦਾ ਕਾਂਗਰਸ ਦਾ ਰਹਿ ਗਿਆ।
ਹਾਂਜੀ। ਹਾਂਜੀ, ਕਾਂਗਰਸ ਦਾ ਰਹਿ ਗਿਆ।
ਤੇ ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਕੈਂਡੀਡੇਟਾਂ ਦੇ ਨਾਲ ਜਿਹੜੀ ਆ ਆਪਦਾ ਕੰਪੈਰੀਜ਼ਨ ਕਰ ਸਕੋਗੇ?
ਬਾਈ ਜੀ, ਗੱਲ ਇਹ ਹੈ ਵੀ ਮੈਨੂੰ ਸੰਗਤ ਨੇ ਹੀ ਅਪਰੋਚ ਕੀਤਾ, ਲੋਕਾਂ ਨੇ ਹੀ ਅਪਰੋਚ ਕੀਤਾ ਹੈ।
ਵੈਸੇ ਆਏ।
ਜੇ ਲੋਕਾਂ ਦੇ ਮਨ ਭਰ ਗਏ ਉਹਨਾਂ ਤੋਂ, ਉਹਨਾਂ ਲੋਕਾਂ ਨੇ ਫੇਲ ਕਰਤਾ ਉਹਨਾਂ ਨੂੰ, ਤਾਂ ਹੀ ਮੇਰੇ ਕੋਲੇ ਅਪਰੋਚ ਕੀਤਾ ਹੈ ਨਾ। ਦੇਖੋ ਜੀ, ਗੱਲ ਇਹ ਹੈ, ਤੁਸੀਂ ਡਿਫਰੈਂਸ ਬਹੁਤ ਨੋਟ ਕੀਤਾ ਹੋਣਾ। ਜਦੋਂ ਮੈਂ ਦੋ ਹਜ਼ਾਰ ਚਾਰ ਜਾਂ ਸੱਤ ਵਿੱਚ ਇਲੈਕਸ਼ਨ ਲੜੀ ਸੀ, ਉਦੋਂ ਲੋਕ ਕੈਂਡੀਡੇਟਾਂ ਦੇ ਮਗਰ ਨਹੀਂ ਸੀ ਪੈਂਦੇ। ਹੁਣ ਮਗਰ ਲੱਗ ਗਏ ਪੈਣ, ਲੋਕ ਅੱਕ ਗਏ ਇਹਨਾਂ ਤੋਂ। ਇਹ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਨਹੀਂ ਉਤਰੇ। ਲੋਕ ਜਾਗਰੂਕ ਹੋ ਚੁੱਕੇ ਹੈ, ਇਹਨਾਂ ਨੂੰ ਹੁਣ ਜ਼ਿਆਦਾ ਦੇਰ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਤੇ ਬਾਕੀ ਜਿਹੜੀਆਂ ਵੀ ਆ ਪਾਰਟੀਆਂ ਹੈ, ਇਹ ਸਾਰੀਆਂ ਹੀ ਫਰੰਟ ਤੇ ਫੇਲ ਹੋ ਚੁੱਕੀਆਂ ਹੈ, ਕਿਉਂਕਿ ਜਿਹੜਾ ਬਹੁਤ ਵੱਡਾ ਇੱਕ ਮੇਨ ਮੁੱਦਾ ਨਸ਼ਿਆਂ ਦਾ ਹੈ, ਉਹ ਇਸ ਵਾਰ ਵੀ ਹੁਣ ਝਾੜੂ ਦੀ ਆਪ ਦੀ ਸਰਕਾਰ ਬਣੇ ਤਾਂ ਉਹ ਨਸ਼ੇ ਪੰਜਾਬ ਵਿੱਚ ਵਧੇ ਹੈ, ਘਟੇ ਨਹੀਂ ਹੈ। ਇਹ ਹਰੇਕ ਮੁੱਦੇ ਤੇ ਫਰੰਟ ਤੇ ਸਰਕਾਰ ਫੇਲ ਹੈ।
ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ
ਸਰਬਜੀਤ ਜੀ,
ਹਾਂ, ਇੱਕ ਇੱਕ ਇੱਕ
ਅੱਗੇ ਜਾਓਗੇ?
ਅਹ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜਾ ਪੰਥਕ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ,
ਹਾਂਜੀ। ਹਾਂਜੀ।
ਬੇਨਤੀ ਕਰਦੇ ਉਹਨਾਂ ਨੂੰ,
ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਾ ਹੋ ਗਿਆ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ,
ਹਾਂਜੀ।
ਬੇਨਤੀ ਕਰ।
ਦੋਨਾਂ ਧਿਰਾਂ ਨੇ ਉੱਤੇ ਆਪਣੇ ਕੈਂਡੀਡੇਟ ਖੜੇ ਕਰਨ ਦਾ ਫੈਸਲਾ ਲੈ ਲਿਆ, ਉਹ ਲੜਨਗੇ।
ਹਾਂਜੀ।
ਤੁਸੀਂ ਜਿਸ ਪਰਿਵਾਰ ਦੇ ਵਿੱਚੋਂ ਆਏ ਹੋ, ਤੁਹਾਡਾ ਪਰਿਵਾਰ ਪੰਥਕ ਪਰਿਵਾਰ ਕਹਾਉਂਦਾ।
ਹਾਂਜੀ।
ਜਿਹੜੀਆਂ ਪੰਥਕ ਅਹ, ਅਹ, ਸੰਪਰਦਾਵਾਂ ਹੈ, ਜਿਵੇਂ ਦਮਦਮੀ ਟਕਸਾਲ ਹੋ ਗਈ, ਹੋਰ ਹੋ ਗਈ, ਜਾਂ ਇਹ ਦੋ ਵੱਡੇ ਦਲ ਹੋ ਗਏ, ਇਹਨਾਂ ਨੂੰ ਤੁਸੀਂ ਕੋਈ ਅਪੀਲ ਕਰੋਗੇ ਕਿ ਤੁਹਾਨੂੰ ਇਹ ਅਪਣਾਉਣ?
ਹਾਂਜੀ। ਹਾਂਜੀ, ਬਿਲਕੁਲ ਅਸੀਂ ਕਰਾਂਗੇ ਜੀ। ਮੈਂ ਕਹਿ ਕੇ ਹਟਿਆ ਆਪ ਜੀ ਨੂੰ ਪਹਿਲਾਂ ਵੀ ਵੀ ਆਪਣੇ ਮੇਰੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲੇ ਐ।
ਹਾਲੇ ਅਸੀਂ ਐਕਚੁਅਲੀ ਸਟਾਰਟ ਕੀਤਾ ਹੈ, ਅੱਜ ਫਸਟ ਪ੍ਰੈਸ ਕਾਨਫਰੰਸ ਕੀਤੀ ਹੈ, ਉਮੀਦਵਾਰ ਦਾ ਆਪਣਾ ਐਲਾਨ ਕੀਤਾ ਹੈ ਵੀ ਮੈਂ ਇਲੈਕਸ਼ਨ ਲੜੂੰਗਾ। ਹੁਣ ਅਸੀਂ ਸਾਰੀਆਂ ਜਿੰਨੀਆਂ ਵੀ ਅਕਾਲੀ ਦਲ ਹੈ ਔਰ ਪੰਥਕ ਪਾਰਟੀਆਂ ਹੈ, ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ ਵੀ ਉਹ ਸਾਡੇ ਨਾਲ ਆ ਕੇ ਖੜਨ ਤੇ ਵੀ ਮੇਰੀ ਹਮਾਇਤ ਕਰਨ।
ਧਾਰਮਿਕ ਜਜ਼ਬਾਤਾਂ ਤਹਿਤ ਜਦੋਂ ਤੁਹਾਡੇ ਪਿਤਾ ਜੀ ਨੇ ਇੱਕ ਬੜਾ ਧਾਰਮਿਕ ਫੈਸਲਾ ਲਿਆ ਸੀ, ਉਦੋਂ ਨਾਲੋਂ ਤੁਸੀਂ ਹਾਲਾਤਾਂ ਨੂੰ ਕਿੰਨਾ ਕੁ ਬਦਲਿਆ ਦੇਖਦੇ ਹੋ?
ਹਾਂਜੀ,
ਉਹੇ ਜਿਹੇ ਹਾਲਾਤ ਹੀ ਹੈ ਕਿ ਬਦਲੇ ਨਹੀਂ?
ਨਹੀਂ, ਹਾਲਾਤ ਤਾਂ ਦੇਖੋ, ਜਿਹੜੇ ਸਾਡੇ ਫਾਦਰ ਸਾਹਿਬ ਨੇ ਜੋ ਵੀ ਕੀਤਾ ਹੈ, ਉਹਨਾਂ ਨੇ ਪੰਥ ਵਾਸਤੇ ਕੀਤਾ ਹੈ, ਉਹਨਾਂ ਦਾ ਉਹਦੇ ਵਿੱਚ ਨਿੱਜੀ ਸਵਾਰਥ ਕੋਈ ਨਹੀਂ ਸੀ। ਇਸ ਲਈ ਜੋ ਵੀ ਉਦੋਂ ਜੋ ਲੋਕਾਂ ਦੇ ਵਿੱਚ, ਸਿੱਖ ਕੌਮ ਦੇ ਮਨਾਂ ਦੇ ਵਿੱਚ ਹਮਦਰਦੀ ਸੀ ਸਾਡੇ ਫਾਦਰ ਸਾਹਿਬ ਪ੍ਰਤੀ, ਉਹ ਅੱਜ ਵੀ ਹੈ। ਉਹ ਕੱਲੀ ਫਰੀਦਕੋਟ, ਬਠਿੰਡਾ ਜਾਂ ਕਿਸੇ ਜ਼ਿਲ੍ਹੇ ਦੇ ਲਈ ਨਹੀਂ, ਕੱਲੇ ਪੰਜਾਬ ਦੇ ਲਈ ਨਹੀਂ, ਕੱਲੇ ਇੰਡੀਆ ਦੇ ਲਈ ਨਹੀਂ, ਉਹਨਾਂ ਦੇ ਮਨਾਂ ਵਿੱਚ ਜਿਹੜੀ ਸਿੱਖ ਕੌਮ ਬਾਹਰ ਦੇਸ਼ਾਂ ਦੇ ਵਿੱਚ ਵੀ ਵਸੀ ਹੋਈ ਹੈ, ਉਹਨਾਂ ਦੇ ਵਿੱਚ ਵੀ ਬਹੁਤ ਓਨੀ ਹੀ ਹਮਦਰਦੀ ਹੈ ਜਿੰਨੀ ਚੁਰਾਸੀ ਚ ਸੀ।
ਮੇਰਾ ਪੁਆਇੰਟ ਇਹ ਹੈ ਕਿ ਜਦੋਂ ਉਦੋਂ ਪੰਥ ਦੇ ਹਾਲਾਤ ਵਿੱਚ ਸੀ, ਅੱਜ ਵੀ ਪੰਥ ਦੇ ਹਾਲਾਤ ਉਹੇ ਜਿਹੇ ਕਿ ਪੰਥ ਅੱਗੇ ਨਾਲੋਂ ਹੋਰ ਹੋਇਆ ਜਾਂ ਪੰਥ ਦੇ ਹਾਲਾਤ ਕੋਈ ਨਹੀਂ ਮਾੜੇ?
ਨਹੀਂ, ਪੰਥ ਦੇ ਹਾਲਾਤ ਤਾਂ ਤੁਹਾਨੂੰ ਪਤਾ ਵੀ ਸਰਕਾਰ ਦੀ ਜਿਹੜੀ ਘੁਸਪੈਠ ਹੈ ਪੰਥ ਦੇ ਵਿੱਚ ਵੱਧਦੀ ਜਾ ਰਹੀ ਹੈ, ਤੇ ਇਹ ਤਾਂ ਜਿਹੜੇ ਹੁਣ ਮਤਲਬ ਮੋਤਬਾਰ ਹੈ, ਇਹਨਾਂ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਹੈ ਵੀ ਆਪਾਂ ਸਰਕਾਰ ਦੇ ਇਸ਼ਾਰੇ ਤੇ ਨਾ ਚੱਲੀਏ ਤੇ ਪੰਥ ਦੇ ਹਿੱਤ ਦੇ ਵਿੱਚ ਫੈਸਲੇ ਲਈਏ।
ਹਾਂਜੀ, ਜਿਹੜੀ ਹਰੇਕ ਪਾਰਟੀ ਕਹਿੰਦੀ ਹੈ ਮੈਂ ਮੈਨੀਫੈਸਟੋ ਲੈ ਕੇ ਆਉਂਦੇ ਆ ਵੀ ਅਸੀਂ ਆਹ ਕਰਾਂਗੇ, ਵਾਹ ਕਰਾਂਗੇ, ਇਸ ਪਰਿਵਾਰ ਨੇ ਪਹਿਲਾਂ ਕਰਕੇ ਦਿਖਾਇਆ ਹੈ, ਕਿਉਂਕਿ ਜਿਹੜੀ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਹੈ ਉਹ ਸਿਰ ਤੇ ਰੱਖਿਆ ਹੈ। ਕਿਉਂਕਿ ਹਰੇਕ ਬੰਦਾ ਕਹਿੰਦਾ ਮੈਂ ਆਹ ਕਰੂੰਗਾ ਜੀ, ਆਹ ਉਹਨਾਂ ਨੇ ਪਹਿਲਾਂ ਕਰਕੇ ਦਿਖਾਇਆ ਇਹਨਾਂ ਨੇ ਪੰਥ ਵਾਸਤੇ ਤੇ ਕੌਮ ਵਾਸਤੇ।
ਸਾਡੀ ਮੇਰਾ ਮੇਨ ਮਕਸਦ ਆਹੀ ਹੈ, ਸਭ ਤੋਂ ਪਹਿਲਾਂ ਮੇਨ ਮਕਸਦ ਆ ਹੈ ਕਿ ਮੈਂ ਜੇ ਮਹਾਰਾਜ ਨੇ ਜਾਂ ਫਰੀਦਕੋਟ ਦੇ ਸੰਗਤ ਨੇ ਮੈਨੂੰ ਬਲ ਬਖਸ਼ਿਆ ਤਾਂ ਮੈਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ, ਉਹਨਾਂ ਦੇ ਘੱਟੋ ਘੱਟ ਮੈਂ ਨਾਂ ਜਨਤਕ ਕਰੂੰਗਾ ਵੀ ਇਹ ਬੰਦੇ ਸੀ, ਤੇ ਉਹਨਾਂ ਦੇ ਵੀ ਨਾਂ ਜਨਤਕ ਹੋਣਗੇ ਜਿਨ੍ਹਾਂ ਨੇ ਉਹਨਾਂ ਨੂੰ ਅੱਜ ਤੱਕ ਬਚਾਇਆ।
ਉਹਨਾਂ ਨੇ ਰਾਜਨੀਤੀ ਹੋ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਕਿੰਨੇ ਸਾਲ ਹੋ ਗਏ ਮਸਲਾ ਹੱਲ ਨਹੀਂ ਹੋ ਰਿਹਾ। ਇਹ ਸਰਕਾਰ ਇਹ ਵੀ ਕਹਿੰਦੀ ਕਰਾਂਗੇ, ਕਾਂਗਰਸ ਸਰਕਾਰ ਇਹ ਵੀ ਕਹਿੰਦੀ, ਤੇ ਕਰ ਕੋਈ ਰਿਹਾ ਨਹੀਂ ਜਾਂਦਾ ਨਾ ਵੀ। ਤੇ ਉਸ ਤੋਂ ਬਾਅਦ ਹੁਣ ਬੇਅਦਬੀ ਕਿੰਨੀਆਂ ਹੋ ਗਈਆਂ, ਕਿੰਨੀਆਂ ਘਟਨਾਵਾਂ ਹੋ ਗਈਆਂ।
ਹੋ ਗਈਆਂ। ਹਾਂ, ਇਹ ਤਾਂ ਹੀ ਤਾਂ ਐਕਚੁਅਲੀ ਜਿਹੜੀ ਸੰਗਤ ਨੇ ਮੈਨੂੰ ਅਪਰੋਚ ਕੀਤੀ ਹੈ, ਉਹ ਤਾਂ ਹੀ ਕੀਤੀ ਹੈ ਕਿਉਂਕਿ ਅਸੀਂ ਪਹਿਲਾਂ ਵੀ, ਸੰਗਤ ਕਹਿੰਦੀ ਹੈ ਵੀ ਤੁਹਾਡਾ ਕੁਰਬਾਨੀ ਵਾਲਾ ਪਰਿਵਾਰ ਹੈ, ਤੁਸੀਂ ਤਾਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਤੇ ਤੁਹਾਡੇ ਮਨ ਦੇ ਵਿੱਚ ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕੌਮ ਦਾ ਦਰਦ ਹੈ ਆਪਣੇ ਮਨ ਦੇ ਵਿੱਚ, ਤੇ ਸਾਨੂੰ ਸੰਗਤ ਨੂੰ ਵੀ ਬਹੁਤ ਉਮੀਦ ਹੈ ਵੀ ਮੈਂ ਇਸ ਮੁੱਦੇ ਤੇ ਉਹਨਾਂ ਦੀਆਂ ਆਸਾਂ ਤੇ ਖਰਾ ਉਤਰੂੰਗਾ, ਤੇ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਬਿਲਕੁਲ ਇਸ ਮੁੱਦੇ ਤੇ ਖਰਾ ਉਤਰੂੰਗਾ ਉਹਨਾਂ ਦੇ।